ਸਸ ਸਸ ਸਾਹਮਣੇ ਦਿੱਖੀ ਹਾਂ ਜੀ ਸ੍ਰੋਤ ਇਹ ਕਾਲਾ ਰਣਾ ਪੂਰਾ ਸੀ ਗਿਆ ਪੂਰਾ ਆਧਿਕ ਕੌਂਪਲੇਟ ਦੁਆਰਾ ਕਰਨਾ ਜੀ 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 ਕਾਲਾ ਪੂਰਾ ਸੀ ਸਾਡੀ ਚਾਹਤਾਂ ਦੇ ਲਈ ਇੱਕ ਪੂਰੀ ਦੇ ਵਿੱਚ লাশ ਸਿਰ ਕੇ ਭਜ ਗਏ ਸੀ ਤੋਂ ਕੀ ਸਾਡੀ ਬੁਲਿਸ ਤੇ ਬੜੀ ਇਫੈਕਟ ਹੋ ਰਿਹਾ ਆਮ ਲੋਕਾਂ ਦਾ ਵੀ ਬੜਾ ਸਮਰਥਨ ਰਿਹਾ ਬੜੇ ਅਲਰਟ ਸੀਗੇ ਉਹਨਾਂ ਨੇ ਰਿਪੋਰਟ ਵੀ ਦਿੱਤੀ ਹੈ ਕਥੀ ਦੇ ਇਹ ਕੋਈ ਨਹੀਂ ਚਾਰ ਕਹਿੰਦੇ ਆ ਕਿ ਉਹ ਡੇਸ ਕਰ ਰਿਹਾ ਹੈ ਇਹ ਧਰਤੀ ਦਾ ਨਾਮ ਹੈਗਾ 32 ਸਾਲ ਦੀ ਹੈ ਇਸ ਨੂੰ ਤੇ ਇਹਦੇ ਸਾਸ ਤੇ ਸੋਰਾ ਸੋਰਾ ਇਹਦਾ ਹੈ ਕਿ ਅਪਰੇਸ਼ਨ ਤੇ ਲਾਰੀਏ ਦੀ ਸਸ ਹੈ ਠੀਕ ਹੈ ਜੀ ਵੀਰ ਨੂੰ ਕਰੈਕਟਰ ਤੇ ਸਾਖੀ ਹੈ ਉਹ ਇੱਕ ਰਾਤ ਪਹਿਲਾਂ ਜਿਹੜਾ ਕਿ ਪਰਸੋਂ ਰਾਤ ਉਹ ਲੋੜਾ ਲੇਟ ਆਈ ਤੇ ਇਸ ਵਟ ਡੇ ਦੈਟ ਕੇ ਆ ਰੋਲ ਲੇਟ ਆਉਂਦੀ ਇਸ ਕਰਕੇ ਇਹਨੇ ਕਰਨਾ ਹੈ ਆਪਸ ਚ ਕੋਈ ਤੇ ਸਾਸ ਨੇ ਬੜੀ ਤੇ ਸੋਰੀ ਨੀ ਦਾ ਘਲਾ ਦਬਾ ਦਿਆ ਮਾਤਾ ਅਰੇ ਤੇ ਸਵੇਰ ਇਹਨਾਂ ਨੇ ਇੱਕ ਪਿੰਡ ਦਾ ਸੀਗਾ ਅਜੇ ਹੁਣ ਉਹ ਵੀ ਤੇ ਖੜਾ ਆਇਆ ਮੋਨਿਕ ਜੁਆਗੇ ਉਹ ਮੰਨਦੇ ਕਿ ਆਂਬਰੀਏ ਕੋਈ ਹੋਰੀ ਐ ਜਲੀ ਸਿੱਟ ਗਿਆ ਨਹੀਂ ਉਹ ਉਹ ਹੋਰੀ ਸਿੱਟਣ ਦੇ ਬਹਾਨੇ ਫਿਰ ਇਹ ਲੈ ਕੇ ਆਏ ਸੀ ਤੇ ਉਧਰ ਕੋਈ ਦਾ ਨਾਕਾ ਦੇਖ ਕੇ ਇਹ ਤੇ ਪਾਸੇ ਨਹੀਂ ਮੁੜ ਪਏ ਰਾਂਗ ਕਰਦੇ ਹੈ ਆਪਣਾ ਸੁਨੇਹਾ ਤੋਂ ਭਾਰਤ ਅਤੇ ਬਾਕੀ ਦੇ ਸਾਗੇ ਕੋਰਸ ਨੇ ਇਹ ਰੈਸਿਪੀ ਦਾ ਆਪਸੇ ਤੋਂ ਸੁਨੇਹ ਸੁਚਾ ਦੇ ਇਹ ਕਿ ਕਿ ਇਹ ਕੋਰਸ ਨੇ ਬਾਕੀ ਦੇ بڑا ਸਥਿਰਨਾ ਕੰਮ ਕੀਤਾ ਦੇ 4 ਘੰਟੇ ਐਡੀਟਿੰਗ ਕੇਸ ਕਰਦੇ ਸਾਕੇ ਜਿੰਨੇ ਜਿਹੜੇ ਗ੍ਰਸਤ ਆ ਰਹੇ ਹਨ ਇਸ ਤੋਂ ਬਾਅਦ ਇਹ ਬਾਕੀ ਦਾ ਲਖਨਊ ਰਿਹਾ ਹੈ ਇਹਦਾ ਕਿ ਉਹਨਾਂ ਦਾ ਇਹ ਪਨਰ ਨਹੀਂ ਸੀ ਪਰ ਇਹ ਉਹਨਾਂ ਦਾ ਆਪਸ ਤੋਂ 14 ਨੰਬਰ ਸੀਗਾ ਦੇ ਪਤੀ ਦਾ ਨਾਮ ਹੈਗੇ ਅਰਵਿੰਦ ਆਗਰ ਦੇ ਸਰ ਬੱਚੇ ਇਹ ਆਪਣਾ ਮਕਾਨ ਹੈ ਇਹਨਾਂ ਦਾ ਜੇ ਕਿਰਾਏ ਤੇ ਜੀ ਇੱਕ ਬੇਟੀ ਹੈਗੀ ਇਹਨਾਂ ਦਾ ਆਪਣਾ ਮਕਾਨ ਜੇ ਕਿਰਾਏ ਤੇ ਕਿਰਾਏ ਤੇ ਵੈਰੀਫਿਕੇਸ਼ਨ ਵਗੈਰਾ ਇਹਨਾਂ ਦਾ ਹੋਣਾ ਵੀ ਸੀਗਾ ਵੈਰੀਫਿਕੇਸ਼ਨ ਚੈੱਕ ਕਰਦੇ ਰੇਗਸ ਚੈੱਕ ਕਰੋ ਮਹਾਰਾਜ ਨਗਰ ਦੀ ਜਗ੍ਹਾ ਵੀ ਕੋਈ ਆਪਾਂ ਫਸਤ ਬੰਨ ਹੀ ਨਹੀਂ ਸੀ ਕਰੈਕਟਰ ਤੇ ਚੈੱਕ ਕਰਦੇ ਸੀ ਉਹਨਾਂ ਜਗ੍ਹਾ ਤੇ ਮਹਾਰਾਜ ਨਗਰ ਦੀ ਕਰੋ ਮਹਾਰਾਜ ਨਗਰ ਕਰੇਂਦੇ ਨੂੰ ਮਹਾਰਾਜ ਨਗਰ ਮਹਾਰਾਜ ਨਗਰ ਸਰ ਅਜੇ ਨੂੰ ਇਹਨਾਂ ਨੇ ਕੋਈ ਮਤਲਬ ਲਾਲਚ ਦਿੱਤਾ ਸੀਗਾ ਜਾਂ ਚੀਜ਼ ਕੋਈ ਲਾਲਚ ਨਾਲ ਕਿਉਂ ਪਤਾ ਹੀ ਨਹੀਂ ਸੀਗਾ ਠੀਕ ਹੈ ਅਜੇ ਨੂੰ ਅਜੇ ਨੂੰ ਉਹ ਤਾਂ ਇਹ ਕਹਿ ਰਹੇ ਕਿ ਮੈਨੂੰ ਪਤਾ ਨਹੀਂ ਸੀ ਆਮ ਆਮ ਦਾ ਤੇ ਕਹਿ ਦੇ ਰਿਹਾ ਸੀਗਾ ਤੇ ਉਹਨੂੰ ਸਾਹ ਨਾਲ ਉਹ ਤਾਂ ਹੀ ਹੋਣ ਕਹਿ ਰਹੇ ਸੀ ਕਿ ਸਬਜ਼ੀ ਮੰਡੀ ਨਾਲ ਲੈ ਕੇ ਜਾਣਾ ਸਰ ਜੀ ਪਤਾ ਨਹੀਂ ਸੀ ਤੇ ਪੁਲਿਸ ਨੂੰ ਦੇਖ ਕੇ ਉਹ ਡਰ ਗਿਆ ਹਾਂ ਜੇ ਪਤਾ ਨਹੀਂ ਸੀ ਤੇ ਉਹਨੂੰ ਲੈ ਕੇ ਡਰੇ ਆਪੇ ਸਾਹਬੇ ਲਈ ਉਹ ਵੀ ਇਹ ਜਣਾ ਬਸ ਮੈਂ ਤਾਂ ਇਹ ਦੱਸ ਰਿਹਾ ਕਿ ਉਹ ਜਿਹੜਾ ਉਹ ਕਹਿੰਦਾ ਸੀ ਮੈਨੂੰ ਪਤਾ ਨਹੀਂ ਐ ਬਸ ਐ ਤਨੇ ਹੋ ਜਾਣਾ ਤਾਂ ਲੱਗਦਾ ਨਹੀਂ ਕਿ ਜਿੱਦਾਂ ਪਹਿਲਾਂ ਨਾਮ ਚ ਲਾਲ ਫੁਟਕੇ ਜੀ ਬਰਵਾਸੀ ਤੇ ਹੁਣ ਇੱਕ ਏਦਾਂ ਦੀ ਬਵਾਦਤ ਹੋ ਗਈ ਹੈ ਜਿੱਦਾਂ ਹੁਣ ਗ੍ਰਾਹਕ ਰਹਿੰਦੇ ਨੇ ਚਲੇ ਜਾਂਦੇ ਨੇ ਕੋਈ ਲੱਗਦਾ ਵੱਡੀਆਂ ਬਵਾਦਤਾਂ ਨੂੰ ਚਾਰ ਦੇ ਸਕਦੇ ਨੇ ਵੈਰੀਫਿਕੇਸ਼ਨ ਜਰੂਰੀ ਹੈ ਵੈਰੀਫਿਕੇਸ਼ਨ ਤਾਂ ਜਰੂਰੀ ਹੈ ਹੀ ਤਾਂ ਸਾਰਿਆਂ ਨੂੰ ਅਸੀਂ ਇਹ ਜਿਹੜੇ ਆਫਰ ਵੀ ਰੱਖਦੇ ਹਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਸਤਿਕਾਰ ਦੇਣਾ ਚਾਹੀਦਾ ਹੈ ਪਰ ਇਹ ਸਾਰੇ ਚਾਹੀ ਰਹਿੰਦੇ ਜਿਸ ਮਾਮਲੇ اڏاڻا فستي گڏ ٿا اچي رهيا آهيو اسان کي گهڻو ٿا ٿا ۽۽